ਪੰਜਾਬ ਕੰਨੀ ਵੱਧ ਰਿਹਾ ਹੈ ਤੇਜ਼ੀ ਨਾਲ ਭਾਰੀ ਤੂਫਾਨ। ਕਾਫੀ ਜ਼ਿਆਦਾ ਤੇਜ਼ ਗਤੀਮਾਨ ਹਵਾਵਾਂ ਅੱਜ ਰਾਤ ਨੂੰ ਆਪਾਂ ਨੂੰ ਚੱਲਦੀਆਂ ਹੋਈ ਦੇਖਣ ਨੂੰ ਮਿਲਣਗੀਆਂ। ਭਾਰੀ ਮੀਂਹ ਦੇ ਨਾਲ ਨਾਲ ਗੜੇਮਾਰੀ ਦੇ ਅਸਾਰ ਕਿੰਨਾਂ ਜ਼ਿਲ੍ਹਿਆਂ ਦੇ ਉੱਤੇ ਬਣੇ ਰਹਿਣਗੇ, ਕੀ ਹੈ ਪੂਰੀ ਅਪਡੇਟ ਜਾਣਾਂਗੇ ਇਸ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੱਛਮੀ ਹਿੱਸਿਆਂ ਕੰਨੀਓ ਪੰਜਾਬ ਕੰਨੀ ਇੱਕ ਕਾਫੀ ਤਗੜੀ ਬੱਦਲਵਾਈ ਜਿਹੜੀ ਹੈ ਐਂਟਰ ਹੁੰਦੀ ਹੋਈ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਪੰਜਾਬ ਦੇ ਜਿਹੜੇ ਲਗਭਗ ਅੱਸੀ ਪਰਸੈਂਟ ਹਿੱਸੇ ਜਿਹੜੇ ਨੇ ਇਸ ਨੇ ਕਵਰ ਕਰ ਲਏ ਨੇ। ਅਤੇ ਆਉਣ ਵਾਲੇ ਟਾਈਮ ਤੱਕ ਇਹ ਆਪਣੇ ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ, ਸੰਗਰੂਰ, ਬਰਨਾਲਾ, ਮਾਨਸਾ ਇਹਨਾਂ ਜ਼ਿਲ੍ਹਿਆਂ ਵਿੱਚ ਐਂਟਰ ਹੋ ਜਾਵੇਗਾ। ਅਤੇ ਆਪਾਂ ਨੂੰ ਫਿਲਹਾਲ ਜਿੰਨਾ ਟਾਈਮ ਫਿਲਹਾਲ ਜਿਹੜੇ ਟਾਈਮ ਵਿੱਚ ਆਪਾਂ ਨੂੰ ਕਾਫੀ ਥਾਵਾਂ ਉੱਤੇ ਹਨੇਰੀ ਦੇਖਣ ਨੂੰ ਮਿਲ ਰਹੀ ਹੈ। ਅੰਮ੍ਰਿਤਸਰ, ਬਠਿੰਡਾ, ਮੋਗਾ, ਫਿਰੋਜ਼ਪੁਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਕਾਫੀ ਤੇਜ਼ ਹਨੇਰੀ ਜਿਹੜੀ ਹੈ ਚੱਲਦੀ ਹੋਈ ਦੇਖਣ ਨੂੰ ਮਿਲ ਰਹੀ ਹੈ। ਅੱਜ ਰਾਤ ਨੂੰ ਪੰਜਾਬ ਦੇ ਉੱਤੇ ਮੀਂਹ ਦੇ ਅਸਾਰ ਨੇ ਉਹ ਵੀ ਬਣੇ ਰਹਿਣਗੇ, ਜਿਸ ਕਾਰਨ ਪੰਜਾਬ ਦੇ ਵਿੱਚ ਆਪਾਂ ਨੂੰ ਟੈਂਪਰੇਚਰ ਘੱਟ ਘੱਟਦਾ ਜਿਹੜਾ ਹੋਇਆ ਦੇਖਣ ਨੂੰ ਮਿਲੇਗਾ। ਬਾਕੀ ਇਹ ਬੱਦਲਵਾਈ ਕਾਫੀ ਤਗੜੀ ਹੈ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ। ਇਹ ਅੱਜ ਪੰਜਾਬ ਦੇ ਵਿੱਚ ਆਪਾਂ ਨੂੰ ਕੱਲ੍ਹ ਸਵੇਰ ਤੱਕ ਬਣਦੀ ਹੋਈ ਜਿਹੜੀ ਦੇਖਣ ਨੂੰ ਮਿਲ ਸਕਦੀ ਆ। ਫਿਲਹਾਲ ਇਹ ਪੰਜਾਬ ਦੇ ਅੱਸੀ ਪਰਸੈਂਟ ਹਿੱਸਿਆਂ ਤੱਕ ਹੀ ਪਹੁੰਚੀ ਹੈ। ਆਉਣ ਵਾਲੀ ਟਾਈਮ ਤੱਕ ਆਪਾਂ ਨੂੰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬੱਦਲਵਾਈ ਜਿਹੜੀ ਹੈ ਦੇਖਣ ਨੂੰ ਮਿਲੇਗੀ, ਜਿਸ ਕਾਰਨ ਪੰਜਾਬ ਦੇ ਵਿੱਚ ਅੱਜ ਰਾਤ ਨੂੰ ਤੇਜ਼ ਹਵਾਵਾਂ ਚੱਲਣਗੀਆਂ। ਕਈ ਥਾਵਾਂ 'ਤੇ ਆਪਾਂ ਨੂੰ ਹਨੇਰੀ ਦੇ ਅਸਾਰ ਦੇਖਣ ਨੂੰ ਮਿਲਣਗੇ, ਕਈ ਥਾਵਾਂ 'ਤੇ ਆਪਾਂ ਨੂੰ ਭਾਰੀ ਮੀਂਹ, ਗੜੇਮਾਰੀ ਜਿਹੜੀ ਹੈ ਦੇਖਣ ਨੂੰ ਮਿਲੇਗੀ। ਅੱਜ ਰਾਤ ਨੂੰ ਘਰਾਂ ਦੇ ਵਿੱਚ ਲਾਈਟ ਵੀ ਜਿਹੜੀ ਆ ਨਹੀਂ ਹੋ ਸਕਦੀ। ਤਾਂ ਫਿਲਹਾਲ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।